ਸ਼੍ਰੀ ਦਰਬਾਰ ਸਾਹਿਬ ਦੀ ਥੋੜ੍ਹੀ ਜਿਹੀ ਗੱਲ ਕਰੀਏ, ਦਰਬਾਰ ਸਾਹਿਬ ਦੇ ਵਿੱਚ ਕੁਛ ਕਹਿੰਦੇ ਨਵੀਆਂ ਚੁਣੌਤੀਆਂ ਦਰਪੇਸ਼ ਆ ਰਹੀਆਂ ਨੇ, ਕਿਉਂਕਿ ਬਿਲਡਿੰਗਸ ਉੱਥੇ ਬਹੁਤ ਬਣ ਰਹੀਆਂ ਨੇ, ਆਵਾਜਾਈ ਲੋਕਾਂ ਦੀ ਹੈ ਅਤੇ ਉੱਥੇ ਰਿਹਾਇਸ਼ਾਂ ਵੀ ਵੱਧ ਰਹੀਆਂ, ਬਿਲਡਿੰਗਸ ਬਣ ਰਹੀਆਂ। ਉਚਾਈ ਵਾਲਾ ਕੀ ਮਸਲਾ ਹੈ ਜੀ? ਕਾਹਦੇ ਕਰਕੇ ਪ੍ਰੋਬਲਮਸ ਆ ਰਹੀਆਂ ਨੇ ਉੱਥੇ?
ਸਰ, ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਨਾ, ਉਹ ਗੁਰੂ ਸਾਹਿਬ ਨੇ ਵਸਾਇਆ, ਤਾਂ ਆਪਾਂ ਕਹਿੰਦੇ ਗੁਰੂ ਕੀ ਨਗਰੀ।
ਜੀ। ਹੂੰ ਬਿਲਕੁਲ।
ਅਸੀਂ ਕਈ ਚੀਜ਼ਾਂ ਤੇ ਉੱਦਾਂ ਹੀ ਕਹੀ ਜਾਂਦੇ ਹਾਂ ਨਾ, ਮਤਲਬ ਕਿ ਸਾਨੂੰ ਪਤਾ ਨਹੀਂ ਹੁੰਦਾ।
ਹੂੰ ਜਿਵੇਂ ਮੈਂ ਕਿਹਾ ਤੁਸੀਂ।
ਇਹ ਗੁਰੂ ਸਾਹਿਬ ਦੀ ਵਸਾਈ ਨਗਰੀ ਹੈ, ਜਿਸ ਨੂੰ ਗੁਰੂ ਕੀ ਨਗਰੀ ਕਿਹਾ ਜਾਂਦਾ, ਔਰ ਐਸੇ ਤਰੀਕੇ ਨਾਲ ਇਹ ਡਿਜ਼ਾਈਨ ਕੀਤੀ ਗਈ ਆ।
ਹੂੰ ਜੀ।
ਸਭ ਭੀੜੀਆਂ ਗਲੀਆਂ ਰੱਖੀਆਂ ਗਈਆਂ ਉਸ ਟਾਈਮ, ਚਾਰ ਦਰਵਾਜ਼ੇ ਰੱਖੇ ਗਏ।
ਹੂੰ
ਫਿਰ Akal Takht Sahib ਤੇ ਦਰਬਾਰ ਸਾਹਿਬ ਜੋ ਜਿਸ ਤਰੀਕੇ ਦੇ ਨਾਲ ਤਾਮੀਰ ਕੀਤੇ ਗਏ ਨੇ, ਉੱਤਮ ਕਾਰੀਗਰੀ ਦਾ, ਉੱਤਮ ਇੰਜੀਨੀਅਰਿੰਗ ਦਾ ਨਮੂਨਾ ਹੈ,
ਹੂੰ ਨਮੂਨਾ, ਬਿਲਕੁਲ ਮਿਸਾਲ।
ਠੀਕ ਹੈ ਨਾ ਜੀ? ਇਹਨਾਂ ਚੀਜ਼ਾਂ ਨੂੰ ਦੇਖੋ।
ਜੀ।
ਪਰ ਹੁਣ ਕੀ ਹੈ ਕਿ ਜੇ ਤੁਸੀਂ ਵੇਖੋਗੇ ਇਸ ਵੇਲੇ ਬਈ ਆਪਾਂ ਜੋ ਦੇਖਦੇ ਪਏ ਸ਼ਹਿਰੀਕਰਨ ਬਹੁਤ ਹੋਇਆ, ਅੰਮ੍ਰਿਤਸਰ ਦੇ ਵਿੱਚ ਵੀ ਸ਼ਹਿਰੀਕਰਨ ਹੈ।
ਹੂੰ ਜੀ। ਹੂੰ
ਹੁਣ ਹੋ ਕੀ ਰਿਹਾ ਹੈ, ਕੱਲ Amritsar Vikas Manch ਨੇ ਬਹੁਤ ਵੱਡਾ ਇੱਕ ਇਤਰਾਜ਼ ਪੇਸ਼ ਕੀਤਾ ਹੈ ਸਾਹਿਬ, ਔਰ ਇੱਕ ਸ਼ਾਇਦ ਫੋਟੋ ਵੀ ਲੱਗੀ ਆ ਕਿਤੇ
ਹੂੰ
ਕਿ ਦਰਬਾਰ ਸਾਹਿਬ ਦੇ ਨਜ਼ਦੀਕ ਪਿੱਛੇ ਬਹੁ ਮੰਜ਼ਲੀਆਂ ਇਮਾਰਤਾਂ ਖੜੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ।
ਹੋ ਰਹੀਆਂ ਜੀ।
ਸਭ ਮੈਂ ਅੱਜ ਵੀ ਆਪਣੇ ਪੇਜ ਉੱਤੇ ਨਾ, ਕਿਉਂਕਿ ਮੈਨੂੰ ਬਹੁਤ ਅੱਛਾ ਲੱਗਦਾ ਦਰਬਾਰ ਸਾਹਿਬ, ਪਤਾ ਨਹੀਂ ਕਿਉਂ, ਮਤਲਬ ਕਿ ਮੈਨੂੰ ਬਹੁਤ ਸਕੂਨ ਮਿਲਦਾ ਹੈ, ਰੂਹਾਨੀਅਤ ਸਾਰਿਆਂ ਦਾ ਜੀ, ਮਨ ਹੁੰਦੇ ਕੋਈ ਜਗ੍ਹਾ ਹੁੰਦੀ ਐਸੀ।
ਹੂੰ ਕਿਤੇ ਨਾ ਕਿਤੇ ਤੁਹਾਡਾ ਨਾ ਮਨ ਸ਼ਰਧਾ ਤੁਹਾਡੀ ਮਿਲਦੀ ਹੈ। ਜੀ ਜੀ।
ਤੇ ਮੈਂ ਜ਼ਿੰਦਗੀ 'ਚ ਗਿਆ ਬਹੁਤ ਘੱਟ ਆ, ਪਰ ਜਦੋਂ ਵੀ ਗਿਆ ਤਾਂ ਬੜਾ ਅਹਿਸਾਸ ਜਿਹੜਾ ਹੈ ਨਾ, ਉਹ ਕਹਿ ਲਓ ਕਿ ਅਲੌਕਿਕ,
ਹੂੰ ਹੂੰ ਅਦੁੱਤੀ ਲਾਸਾਨੀ ਇੱਕ ਤਰ੍ਹਾਂ ਦਾ ਹੁੰਦਾ ਹੈ
ਅਦੁੱਤੀ ਲਸਾਨੀ। ਹਾਂਜੀ ਬਿਲਕੁਲ। ਤਾਂ ਹੁਣ ਕੁਝ ਚੀਜ਼ਾਂ ਹੁੰਦੀਆਂ ਕਿ ਉਹਦੀ ਦਿੱਖ ਨੂੰ ਪ੍ਰਭਾਵਿਤ ਨਹੀਂ ਕੀਤਾ ਜਾ ਸਕਦਾ। ਸ਼ਹਿਰੀਕਰਨ ਵਿਕਾਸ ਉਹ ਆਪਣੀ ਜਗ੍ਹਾ ਤੇ ਆ, ਕਿਉਂਕਿ ਤੁਸੀਂ ਦੇਖਿਆ ਹੋਣਾ ਏਰੀਅਲ ਵਿਊਜ਼ ਹੁੰਦੇ ਨੇ, ਉੱਤੋਂ ਹੈਲੀਕਾਪਟਰ ਸ਼ਾਟ ਹੁੰਦੇ ਨੇ।
ਜਗ੍ਹਾ, ਬਿਲਕੁਲ। ਹੂੰ ਹੁੰਦੇ ਆ ਬਿਲਕੁਲ।
ਹੈਲੀਕਾਪਟਰ ਸ਼ਾਟ ਕੱਲਾ ਧੋਨੀ ਨਹੀਂ ਖੇਡਦਾ, ਉਹ ਫੋਟੋ ਵਾਲੇ ਹੁੰਦੇ ਜਿਹੜੇ ਡਰੋਨ ਤੋਂ ਆਪਾਂ ਬਹੁਤ ਸੋਹਣੇ ਸੋਹਣੇ ਢੰਗ ਦੇ ਫੋਟੋਗ੍ਰਾਫ ਦੇਖਦੇ ਹਾਂ ਸ੍ਰੀ ਦਰਬਾਰ ਸਾਹਿਬ ਤੇ, ਤੇ ਬਹੁਤ ਸਕੂਨ ਮਹਿਸੂਸ ਹੁੰਦਾ ਹੈ।
ਹੂੰ ਫੋਟੋ ਵਾਲੇ ਵੀ ਹੁੰਦੇ ਬਿਲਕੁਲ, ਦੇਖਦੇ ਹਾਂ ਜੀ। ਹੂੰ
ਮੈਂ ਅੱਜ ਵੀ ਉਹ ਫੋਟੋ ਸ਼ੇਅਰ ਕੀਤੀ ਸੀ ਆਪਣੇ ਪੇਜ ਤੇ ਕਿ ਉਹ ਸ਼ਾਇਦ ਰਾਘਵ ਸ਼ਿਕਾਰਪੁਰੀਆ ਨੇ ਕੀਤੀ ਹੋਈ ਆ ਕਲਿੱਕ, ਤੇ ਬੜਾ ਪਿਆਰਾ ਵਿਊ ਆ।
ਹੂੰ ਜੀ।
ਠੀਕ ਹੈ ਜੀ। ਉੱਥੇ ਬੈਠ ਕੇ ਤੇ ਕੀ ਆਨੰਦ ਆਉਂਦਾ ਹੋਏਗਾ, ਉਹ ਤੇ ਸ਼ਬਦਾਂ ਤੋਂ ਬਾਹਰ ਦਾ ਵਰਣਨ ਹੈ, ਪਰ ਤਸਵੀਰ 'ਚ ਹੀ ਆਨੰਦ ਆ ਜਾਂਦਾ।
ਹੂੰ ਵੱਖਰਾ ਹੀ ਹੈ ਤੇ ਜੀ। ਹੂੰ
ਤਾਂ ਉਹ ਜਿਹੜੀਆਂ ਬਹੁ ਮੰਜ਼ਲੀ ਇਮਾਰਤਾਂ ਬਣ ਰਹੀਆਂ ਨੇ, ਉਹ ਦਰਬਾਰ ਸਾਹਿਬ ਦੀ ਜਿਹੜੀ ਦਿੱਖ ਹੈ ਕੱਲੀ ਮਤਲਬ ਕਿ ਅੰਦਰੂਨੀ ਨਹੀਂ, ਬਾਹਰੀ ਅਤੇ ਉੱਪਰਲੀ ਜੋ ਦਿੱਖ ਬਣਦੀ ਹੈ, ਤਾਂ ਉਹ ਕਿਤੇ ਨਾ ਕਿਤੇ ਹੁਣ ਇਸ ਜਿਹੜੀ ਮੈਂ ਕਿਹਾ ਕਿ ਲਾਸਾਨੀ ਜੋ ਸਾਰੀ ਨਮੂਨੇ ਦੀ ਇੱਕ ਕਹਿ ਲਓ ਕਿ ਕਾਰੀਗਰੀ ਸੀਗੀ ਉਸ ਵੇਲੇ ਦੀ, ਬਈ ਇਸ ਨੂੰ ਪ੍ਰਭਾਵਿਤ ਕਰ ਰਹੀ ਹੈ।
ਹੂੰ ਬਾਰੀ ਜੀ। ਹੂੰ। ਜੀ ਜੀ। ਹੂੰ। ਹੂੰ।
ਕੁਝ ਚੀਜ਼ਾਂ ਹੁੰਦੀਆਂ ਕਿ ਉਹਨਾਂ ਦੀ ਦਿੱਖ ਨੂੰ ਪ੍ਰਭਾਵਿਤ ਨਹੀਂ ਕੀਤਾ ਜਾ ਸਕਦਾ, ਤਾਂ ਕੁਝ ਏਰੀਆ ਤਾਂ ਐਸਾ ਚਾਹੀਦਾ ਸੀ ਕਮ ਸੇ ਕਮ ਕਿ ਉੱਥੇ ਇੱਕ ਉਚਾਈ ਤੈਅ ਕੀਤੀ ਜਾਂਦੀ, ਸ਼ਾਇਦ ਹੋ ਸਕਦਾ ਕਿ ਹੋਏਗਾ, ਪਰ ਉਹ ਇਮਾਰਤਾਂ ਬਣਨੀਆਂ ਸਟਾਰਟ ਹੋ ਗਈਆਂ ਨੇ।
ਬਿਲਕੁਲ। ਹੂੰ। ਜੀ।
ਹੁਣ ਕਿਸ ਦੀ ਜੇ ਇਸ ਤਰ੍ਹਾਂ ਦੀ ਕੋਈ ਕਹਿ ਲਓ ਕਿ ਜੋ ਉਚਾਈ ਹੈ ਜੇ ਤੈਅ ਆ ਦਿੱਖ ਨੂੰ ਬਈ ਪ੍ਰਭਾਵਿਤ ਨਾ ਹੋਣ ਵਾਸਤੇ, ਤਾਂ ਫਿਰ ਕਿਸ ਦੀ ਮਨਜ਼ੂਰੀ ਨਾਲ ਬਣ ਰਹੀ ਹੈ?
ਹੂੰ। ਹੂੰ।
ਤੇ ਜੇ ਇਸ ਤਰ੍ਹਾਂ ਦਾ ਕੋਈ ਨਿਯਮ ਨਹੀਂ ਸੀ ਤਾਂ ਫਿਰ ਸ਼ਹਿਰ ਦੇ ਪ੍ਰਸ਼ਾਸਨ ਨੂੰ ਨਿਯਮ ਬਣਾਉਣੇ ਚਾਹੀਦੇ ਸੀ, ਕਿਉਂਕਿ ਸ਼ਹਿਰ ਦਾ ਬਹੁਤ ਵੱਡਾ ਮਾਲੀਆ ਜਿਹੜਾ ਉਹ ਸੰਗਤ ਤੇ ਆ।
ਜੀ। ਹੂੰ, ਬੇਸ਼ੱਕ।
ਠੀਕ ਹੈ ਨਾ ਜੀ, ਸਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਨਾ।
ਹੂੰ। ਹੂੰ। ਜੀ।
ਤਾਂ ਬਈ ਤੁਹਾਡਾ ਤਾਂ ਤੰਤਰ ਸ਼ੰਤਰ ਜਿਹੜਾ ਚੱਲਦਾ ਹੀ ਹੋਟਲ ਕਾਰੋਬਾਰ ਤੱਕ ਚੱਲਦਾ ਹੀ ਧਾਰਮਿਕ ਟੂਰਿਜ਼ਮ ਦੇ ਸਿਰ ਤੋਂ ਆ।
ਹੂੰ। ਟੂਰਿਜ਼ਮ ਤੇ ਹੈ, ਬਿਲਕੁਲ।
ਤਾਂ ਇਹ ਮੁੱਦਾ ਜਿਹੜਾ ਉੱਠਿਆ, ਮੇਰੇ ਖਿਆਲ ਦੇ ਨਾਲ ਮੈਨੂੰ ਲੱਗਦਾ ਕਿ ਤੁਰੰਤ ਪ੍ਰਭਾਵ ਦੇ ਨਾਲ ਮਾਨ ਸਾਹਿਬ ਨੂੰ ਇਹਦੇ 'ਚ ਦਖਲ ਦੇਣਾ ਚਾਹੀਦਾ।
ਹੂੰ।
ਠੀਕ ਹੈ ਜੀ, ਇਹ ਦਰਬਾਰ ਸਾਹਿਬ ਸਭ ਦਾ ਇੱਕੋ ਜਿਹਾ ਜੀ, ਨਾ ਸਿੱਖਾਂ ਦਾ ਨਾ ਹਿੰਦੂਆਂ ਦਾ, ਬਈ ਸਭ ਸਭ ਦਾ ਸਾਂਝਾ।
ਜੀ। ਸਭ ਦਾ ਇੱਕੋ ਜਿਹਾ, ਬਿਲਕੁਲ। ਇੱਥੇ ਰਾਜਨੀਤੀ ਨਹੀਂ, ਇੱਥੇ ਸਿਆਸਤ ਨਹੀਂ, ਬਿਲਕੁਲ। ਜੀ ਜੀ ਜੀ।
ਠੀਕ ਹੈ ਨਾ ਜੀ, ਸਾਂਝੀਵਾਲਤਾ ਦਾ ਪ੍ਰਤੀਕ ਹੈ, ਤੇ ਉਹ ਨਾ ਹੀ ਤੁਹਾਡਾ ਨਾ ਮੇਰਾ, ਸਭ ਦਾ ਹੈ ਆਪਣਾ। ਤਾਂ ਮਾਨ ਸਾਹਿਬ ਨੂੰ ਖੁਦ ਇਹਦੇ 'ਚ ਇੰਟਰਵੀਨ ਕਰਨਾ ਚਾਹੀਦਾ ਬਿਨਾਂ ਸੰਕੋਚ ਤੋਂ ਤੇ ਬਿਨਾਂ ਦੇਰੀ ਤੋਂ ਜੀ।
ਹੂੰ। ਜੀ, ਬਿਲਕੁਲ ਬਿਲਕੁਲ ਜੀ।